ਸਤਿ ਸ਼੍ਰੀ ਅਕਾਲ, ਆਦਾਬ, ਨਮਸਤੇ। ਅਸੀਂ ਸਾਰਿਆਂ ਨੂੰ ਫਿਰ welcome ਕਰਦੇ ਹਾਂ ਸਾਡੇ ਆਪਣੇ ਹੈਲਥ ਚੈਨਲ ਤੇ। ਤੇ ਫਿਰ ਇਸ ਵਿੱਚ ਅੱਜ ਬਹੁਤ ਅਹਿਮ ਜਾਣਕਾਰੀ ਅਸੀਂ ਸਾਂਝੀ ਕਰਨ ਲੱਗੇ ਹਾਂ, ਕਿਉਂਕਿ ਸਾਡੇ ਕੋਲ ਜੋ ਅੰਕੜੇ ਨੇ ਵਾਕਈ ਦਿਲ ਦਹਿਲਾਉਣ ਵਾਲੇ ਨੇ ਕਿ ਜਿੱਥੇ ਨਾ ਸਿਰਫ ਵਰਲਡ ਹੈਲਥ ਆਰਗੇਨਾਈਜੇਸ਼ਨ ਨੇ ਬਲਕਿ ਹੋਰ ਵੀ ਬਹੁਤ ਵਿਸ਼ਵ ਪੱਧਰੀ ਸੰਸਥਾਵਾਂ ਨੇ ਸਪਸ਼ਟ ਕਰ ਦਿੱਤਾ ਕਿ ਸੰਨ 2030 ਤੱਕ ਦੁਨੀਆ ਭਰ ਵਿੱਚ 578 ਮਿਲੀਅਨ ਲੋਕ ਸ਼ੱਕਰ ਰੋਗ ਤੋਂ ਪੀੜਤ ਹੋਣ ਵਾਲੇ ਨੇ, ਜੋ ਕਿ ਗਿਣਤੀ ਸੰਨ 2045 ਵਿੱਚ ਵੱਧ ਕੇ ਲਗਭਗ 700 ਮਿਲੀਅਨ ਪਹੁੰਚਣ ਵਾਲੀ ਜੇ, ਜਿਨ੍ਹਾਂ ਵਿੱਚੋਂ ਜ਼ਿਆਦਾਤਰ ਸ਼ਹਿਰੀ ਤਬਕਾ ਇਸ ਵੇਲੇ ਤੇ ਜ਼ਿਆਦਾਤਰ ਥੋੜੇ ਅੱਛੀ ਪਰਿਵਾਰਾਂ ਵਾਲੇ ਲੋਕ, ਯਾਨੀ ਵਧੀਆ ਆਮਦਨ ਵਾਲੇ ਲੋਕ ਹੀ ਇਹਦੇ ਸ਼ਿਕਾਰ ਬਣਨਗੇ, ਜਿਨ੍ਹਾਂ ਵਿੱਚ ਪਿੰਡਾਂ ਤੋਂ ਆ ਕੇ ਸ਼ਹਿਰਾਂ ਵਿੱਚ ਵਸੇ ਲੋਕ ਜਿਹੜੇ ਇਸ ਵੇਲੇ ਇੱਕਦਮ ਉਹਨਾਂ ਦੇ ਖੁਰਾਕ ਵਿੱਚ ਤਬਦੀਲੀ, ਉਹਨਾਂ ਦੇ ਰਹਿਣ ਸਹਿਣ ਵਿੱਚ ਤਬਦੀਲੀ ਉਹਨਾਂ ਨੂੰ ਸਗੋਂ ਜ਼ਿਆਦਾ ਪ੍ਰੋਨ ਬਣਾ ਰਹੀ ਹੈ, ਉਹ ਛੇਤੀ ਸਗੋਂ ਸ਼ੱਕਰ ਰੋਗ ਦਾ ਸ਼ਿਕਾਰ ਬਣਦੇ ਜਾ ਰਹੇ ਨੇ। ਸੋ ਉਹਨਾਂ ਵਿੱਚ ਕਿਵੇਂ ਉਹ ਆਪਣਾ ਖਿਆਲ ਰੱਖਣ ਕਿ ਲੰਮੀ ਜ਼ਿੰਦਗੀ ਭੋਗ ਸਕਣ, ਉਹਨਾਂ ਤੋਂ ਜਿਹੜੇ ਵੀ ਅੱਗੋਂ ਹੋਣ ਵਾਲੀਆਂ ਕੰਪਲਿਕੇਸ਼ਨਸ ਨੇ ਉਹਨਾਂ ਤੋਂ ਕਿਵੇਂ ਬਚ ਸਕਣ, ਆਪਣੇ ਖੂਬਸੂਰਤ ਪੈਰਾਂ ਦਾ ਖਿਆਲ ਕਿਵੇਂ ਰੱਖਣ ਤਾਂ ਕਿ ਉਹ ਲੰਮੇ ਸਮੇਂ ਤੱਕ ਸਿਹਤਮੰਦ ਰਹਿਣ। ਇਹੋ ਦੁਆ ਹੁੰਦੀ ਜੇ ਸਾਡੀ ਹੈਲਥ ਚੈਨਲ ਵਿੱਚੋਂ। ਸੋ ਅੱਜ ਡਾਕਟਰ ਗੁਰਪਾਲ, ਸਭ ਤੋਂ ਪਹਿਲਾਂ ਤੁਸੀਂ ਨਾਮ ਗਿਣਾ ਦਿਓ ਕਿਹੜੀਆਂ-ਕਿਹੜੀਆਂ ਕੰਪਲਿਕੇਸ਼ਨਸ ਨਾਲ ਉਹਨਾਂ ਨੂੰ ਜ਼ਿਆਦਾ ਛੇਤੀ ਜੇ ਉਹ ਪੀੜਤ ਹੁੰਦੇ ਨੇ, ਤੇ ਫਿਰ ਆਪਾਂ ਦੱਸ ਵੀ ਦਈਏ ਕਿ ਉਹਨਾਂ ਤੋਂ ਬਚਣਾ ਕਿਵੇਂ ਹੈ।
ਸਭ ਤੋਂ ਪਹਿਲਾਂ ਤੁਸੀਂ ਗੱਲ ਜਿਹੜੀ ਕੀਤੀ ਕਿ ਇੰਡੀਆ ਤੇ ਚਾਈਨਾ ਦੁਨੀਆ ਭਰ ਦੇ ਵਿੱਚ ਬਹੁਤ ਜ਼ਿਆਦਾ ਕੇਸਿਸ ਨੇ, ਤੇ ਕਿਉਂਕਿ ਹੁਣ ਸਾਡੀ ਆਬਾਦੀ ਚਾਈਨਾ ਤੋਂ ਵੀ ਅੱਗੇ ਵੱਧ ਗਈ ਹੈ, ਸੋ ਨੰਬਰ 1 ਅਸੀਂ ਹੋ ਗਏ ਹਾਂ, ਤਾਂ ਹਰ ਬਿਮਾਰੀ ਵਿੱਚ ਹੀ ਨੰਬਰ 1 ਆ। ਤੇ ਇਸੇ ਕਰਕੇ ਸ਼ੂਗਰ ਦੀ ਬਿਮਾਰੀ ਵਿੱਚ ਵੀ ਸਾਡਾ ਦੇਸ਼ ਜਿਹੜਾ ਹੈ ਉਹ ਮੋਹਰੀ ਬਣਦਾ ਜਾ ਰਿਹਾ। ਸੋ ਜਿਵੇਂ ਤੁਸੀਂ ਬੜੀ ਵਧੀਆ ਗੱਲ ਕੀਤੀ ਕਿ ਜਿੱਥੇ ਪੋਪੂਲੇਸ਼ਨ ਪਿੰਡਾਂ 'ਚ ਉੱਠ ਕੇ ਸ਼ਹਿਰਾਂ 'ਚ ਜ਼ਿਆਦਾ ਆਉਂਦੀ ਹੈ, ਸੋ ਇੱਕ ICMR ਨੇ ਜਿਹੜਾ ਪਿੱਛੇ ਸਰਵੇ ਕੀਤਾ ਸੀ, ਉਹਦੇ ਵਿੱਚ ਤਕਰੀਬਨ ਉਹਨਾਂ ਨੇ ਦੇਖਿਆ ਕਿ ਸ਼ਹਿਰੀ ਤਬਕੇ 'ਚ ਤਕਰੀਬਨ 14 ਤੋਂ 15% ਤੇ ਪਿੰਡਾਂ ਵਿੱਚ 11 ਤੋਂ 12% ਪਾਪੂਲੇਸ਼ਨ ਨੂੰ ਸ਼ੂਗਰ ਹੈ। ਪਰ ਜਿੱਥੇ ਚੰਡੀਗੜ੍ਹ ਸ਼ਹਿਰ ਉਹਨਾਂ ਨੇ ਦੇਖਿਆ, ਜਿੱਥੇ ਮਾਈਗ੍ਰੈਂਟ ਪਾਪੂਲੇਸ਼ਨ ਬਹੁਤ ਜ਼ਿਆਦਾ, ਤੇ ਉਹਨਾਂ ਦੇ ਵਿੱਚ ਡਾਇਬੀਟੀਜ਼ ਤੇ ਪ੍ਰੀ ਡਾਇਬੀਟੀਜ਼ ਤਕਰੀਬਨ 1/3, ਤਿੰਨ ਵਿੱਚੋਂ ਇੱਕ ਬੰਦਾ ਜਾਂ ਪ੍ਰੀ ਡਾਇਬੀਟੀਜ਼ ਹੈ ਜਾਂ ਆਲਰੇਡੀ ਡਾਇਬਟਿਕ ਹੈ। ਸੋ ਇੰਨੀ ਹਾਈ ਜਦੋਂ ਇਨਸੀਡੈਂਸ ਹੋਏ, ਪ੍ਰੈਵਲੈਂਸ ਹੋਏ ਇਸ ਬਿਮਾਰੀ ਦੀ, ਤਾਂ ਸਮਝ ਸਕਦੇ ਹਾਂ ਕਿ ਲੰਬੇ ਟਾਈਮ ਤੱਕ ਜਦੋਂ ਇਹ ਰਹਿੰਦੀ ਹੈ ਬਿਮਾਰੀ, ਤਕਰੀਬਨ 8 ਤੋਂ 10 ਸਾਲ, ਤੇ ਬਹੁਤ ਸਾਰੀਆਂ ਕੰਪਲਿਕੇਸ਼ਨਸ ਇਹਦੇ ਵਿੱਚ ਮਿਲਦੀਆਂ ਨੇ।
ਸੋ ਜਿਹੜੇ ਸਾਡੇ ਕਈ ਭੈਣ ਭਰਾ, ਬਜ਼ੁਰਗ, ਬੱਚੇ, ਉਹ ਕੀ ਕਰਦੇ ਨੇ ਵੀ ਥੋੜੀ ਦੇਰ ਜੀ ਸ਼ੂਗਰ ਵਧੀ, ਟੈਸਟ ਕਰਾਇਆ, ਦਵਾਈ ਲਈ, ਉਸ ਤੋਂ ਬਾਅਦ ਜੀ ਅਸੀਂ ਸ਼ੱਕਰ ਵੀ ਖਾਈ, ਗੁੜ ਵੀ ਖਾਣਾ ਸ਼ੁਰੂ ਕਰਤਾ ਕਿਉਂਕਿ ਉਹ ਖੰਡ ਨਾਲੋਂ ਚੰਗਾ ਏ, ਤੇ ਨਾਲ ਫਿਰ ਅਸੀਂ ਦਵਾਈ ਛੱਡਤੀ ਸੀ।
ਬਿਲਕੁਲ, ਸੋ ਇਹ ਵਹਿਮ ਆਪਾਂ ਦੂਰ ਕਰ ਦਈਏ ਕਿ ਜੇ ਡਾਇਬਟੀਜ਼ ਹੈ, ਕਿਰਪਾ ਕਰਕੇ ਇਹ ਨਾ ਸੋਚਿਓ ਕਿ ਸਿਰਫ ਖੰਡ ਬੰਦ ਕੀਤੀ ਗਈ ਹੈ। ਸ਼ੱਕਰ ਜਾਂ ਗੁੜ ਜੇ ਤੁਸੀਂ ਲਈ ਜਾ ਰਹੇ ਹੋ ਜਾਂ ਸ਼ਹਿਦ ਲਈ ਜਾ ਰਹੇ ਹੋ, ਉਹਨੂੰ ਜ਼ਰੂਰ ਨਾਲੋਂ ਨਾਲ ਰੋਕਣਾ ਪਏਗਾ। ਓਨਾ ਹੀ ਖਰਾਬ ਕਰਦਾ ਜੇ ਜਿੰਨੀ ਖੰਡ ਕਰਦੀ ਜੇ। ਸੋ ਖੰਡ, ਗੁੜ, ਸ਼ੱਕਰ, ਸ਼ਹਿਦ ਸਾਰੇ ਕੁਝ ਤੇ ਹੀ ਰੋਕ ਜੇ।
ਬਿਲਕੁਲ, ਤੇ ਜਿੱਥੇ ਤੁਸੀਂ ਕੰਪਲਿਕੇਸ਼ਨਸ ਦੀ ਗੱਲ ਕੀਤੀ, ਡਾਇਬਟੀਜ਼ ਇੱਕ ਫਰਟਾਈਲ ਗਰਾਊਂਡ ਜਿਹਾ ਪੈਦਾ ਕਰਦੀ ਹੈ ਵੀ ਇੱਕ ਜ਼ਮੀਨ ਬਣਾਤੀ। ਇਸ ਦੇ ਉੱਪਰ ਜਦੋਂ ਬਲੱਡ ਪ੍ਰੈਸ਼ਰ ਆ ਗਿਆ, ਇਹਦੇ ਉੱਪਰ ਜਦੋਂ ਸਮੋਕਿੰਗ ਆ ਗਈ, ਇਹਦੇ ਉੱਪਰ ਜਦੋਂ ਵੱਧ ਕੋਲੇਸਟ੍ਰੋਲ ਆ ਗਿਆ, ਤੇ ਫਿਰ ਬਿਮਾਰੀਆਂ, ਬਿਮਾਰੀਆਂ ਤੇ ਬਿਮਾਰੀਆਂ। ਸੋ ਬਚਣ ਦਾ ਇੱਕੋ ਇੱਕ ਤਰੀਕਾ ਹੈ ਕਿ ਪਹਿਲਾਂ ਪਛਾਣ ਕਰੀਏ ਵੀ ਜਿਹੜੀਆਂ ਡਾਇਬਟੀਜ਼ ਦੀਆਂ ਕੰਪਲਿਕੇਸ਼ਨਸ ਨੇ ਉਹ ਕਿਹੜੀਆਂ-ਕਿਹੜੀਆਂ ਨੇ। ਸੋ ਕੰਪਲਿਕੇਸ਼ਨ ਦੀ ਗੱਲ ਕਰੀਏ ਸ਼ੂਗਰ ਦੀ, ਤੇ ਸਭ ਤੋਂ ਪਹਿਲਾਂ ਅਸੀਂ ਉਹਨਾਂ ਨੂੰ ਡਾਕਟਰੀ ਭਾਸ਼ਾ ਵਿੱਚ ਕਹਿੰਦੇ ਆ ਛੋਟੀਆਂ ਨਾੜਾਂ, ਮਾਈਕਰੋਵੈਸਕੂਲਰ। ਨੰਬਰ 2 ਤੇ ਆਉਂਦਾ ਹੈ ਮੈਕਰੋਵੈਸਕੂਲਰ, ਥੋੜੀ ਜਿਹੀਆਂ ਵੱਡੀਆਂ ਨਾਸ ਜਿਹੜੀਆਂ ਆਰਟਰੀਜ਼ ਨੇ ਖੂਨ ਲੈ ਕੇ ਜਾਂਦੀਆਂ ਨੇ।
ਸੋ ਯਾਨੀ ਉਹ ਅੰਗ ਜਿਹੜੀਆਂ ਵੱਡੀਆਂ ਨਾੜੀਆਂ ਜਿਨ੍ਹਾਂ ਕੋਲ ਪਹੁੰਚ ਰਹੀਆਂ ਨੇ ਉਹਨਾਂ ਦਾ ਨੁਕਸਾਨ, ਤੇ ਫਿਰ ਛੋਟੀਆਂ ਨਾੜੀਆਂ ਜਿਹੜੀ ਜਿਹੜੀ ਥਾਂ ਤੇ ਜਾ ਰਹੀਆਂ ਨੇ ਉਹਨਾਂ ਦਾ ਨੁਕਸਾਨ। ਉਹ ਵੱਖੋ ਵੱਖ ਲੱਛਣ ਹੋਣਗੇ, ਵੱਖੋ ਵੱਖ ਇਲਾਜ, ਪਰ ਆਪਾਂ ਗੱਲ ਕਰਨੀ ਜੇ ਬਚਣ ਦੀ, ਕਿਉਂਕਿ ਅਸੀਂ ਤਾਂ ਸਲਾਹ ਹਮੇਸ਼ਾ ਦਿੰਨੇ ਆ ਖੁਸ਼ ਰਹੋ, ਆਬਾਦ ਰਹੋ, ਬਿਲਕੁਲ ਡਰਨਾ ਹੈ ਹੀ ਨਹੀਂ, ਜ਼ਿੰਦਗੀ ਖੁਸ਼ਨੁਮਾ ਜੇ। ਸੋ ਤੁਸੀਂ ਦੱਸੋ ਮਾਈਕਰੋ ਮੈਕਰੋਵੈਸਕੂਲਰ ਨੂੰ ਕਿਵੇਂ ਅਸੀਂ ਸੌਖੀ ਜ਼ਬਾਨ 'ਚ ਸਮਝੀਏ?
ਸੋ ਜਿਹੜੀਆਂ ਛੋਟੀਆਂ ਨਸਾਂ ਨੇ ਮਾਈਕਰੋਵੈਸਕੂਲਰ, ਉਹਦਾ ਸਭ ਤੋਂ ਜਿਹੜਾ ਕਾਮਨ ਹੈ, ਜਿਹੜਾ ਪਤਾ ਲੱਗਦਾ ਮਰੀਜ਼ ਨੂੰ, ਉਹ ਹੁੰਦਾ ਨਰਵਸ ਜਾਂ ਜਿਹਨੂੰ ਅਸੀਂ ਨਿਊਰੋਪੈਥੀ ਕਹਿੰਦੇ ਆ। ਸੋ ਕਿਵੇਂ ਹੁੰਦਾ ਕਿ ਤਕਰੀਬਨ 8-10 ਸਾਲ ਜਦੋਂ ਸ਼ੂਗਰ ਦੇ ਲੰਘ ਗਏ, ਕੰਟਰੋਲ ਨਹੀਂ ਕੀਤਾ, ਤੇ ਮਰੀਜ਼ ਨੇ ਕਹਿਣਾ ਸ਼ੁਰੂ ਕਰ ਦੇਣਾ ਜੀ ਕਿ ਮੇਰੇ ਜੀ ਪੈਰ ਸੁੰਨ ਹੋਣ ਲੱਗ ਗਏ। ਸੋ ਉਂਗਲਾਂ ਤੋਂ, ਅੰਗੂਠੇ ਦੇ ਟਿਪਸ ਤੋਂ ਸ਼ੁਰੂ ਹੁੰਦਾ ਹੋਇਆ ਤਕਲੀਫ, ਫਿਰ ਪੈਰ ਦੇ ਹੇਠਾਂ ਉੱਪਰ ਚੜਦਾ ਚੜਦਾ ਉੱਪਰ ਆਈ ਜਾਂਦਾ ਹੌਲੀ ਹੌਲੀ। ਤੇ
ਜਦੋਂ ਅਸੀਂ ਕਹਿੰਦੇ ਆ ਕਿ ਪੈਰ ਸੁੰਨ ਹੋਣੇ ਸ਼ੁਰੂ ਹੋ ਗਏ, ਜੁੱਤੀ ਨਿਕਲ ਜਾਂਦੀ ਜੇ, ਇੰਜ ਹੀ ਪਤਾ ਹੀ ਨਹੀਂ ਲੱਗਦਾ,
ਜੁੱਤੀ ਨਿਕਲ ਜਾਂਦੀ ਹੈ। ਮਰੀਜ਼ ਕਹਿੰਦਾ ਜੀ ਐਂ ਲੱਗਦਾ ਮੈਂ ਨਾ ਰੂੰ ਤੇ ਪੈਰ ਧਰੇ ਹੋਏ ਨੇ ਜਾਂ ਥੱਲੋਂ ਦੀ ਵੱਟੇ ਚੁੱਭਦੇ ਨੇ। ਤੇ ਇੱਕ ਖਾਸ ਸਿੰਪਟਮ ਕਹਿੰਦੇ ਨੇ ਕਿ ਜੀ ਮੈਂ ਜਦੋਂ ਸਵੇਰੇ ਮੂੰਹ ਧੋਤਾ ਵਾਸ਼ ਬੇਸਿਨ 'ਚ ਖੜੇ ਹੋ ਕੇ ਪਾਣੀ ਪਾਇਆ ਅੱਖਾਂ ਤੇ, ਅੱਖਾਂ ਤੇ ਪਾਣੀ ਪਿਆ, ਮੈਂ ਅਨਸਟੇਬਲ ਹੋ ਗਿਆ। ਇਹਨੂੰ ਅਸੀਂ ਵਾਸ਼ ਬੇਸਿਨ ਇੱਕ ਸਾਈਨ ਕਹਿੰਦੇ ਆ। ਇਹਦਾ ਮਤਲਬ ਹੈ ਕਿ ਨਸਾਂ ਨੇ ਜਿਹੜੀਆਂ ਪੈਰ ਦੀਆਂ, ਉਹ ਡਾਇਬੀਟੀਜ਼ ਜਾਂ ਸ਼ੂਗਰ ਕਰਕੇ ਉਹਨਾਂ ਤੇ ਅਸਰ ਪੈ ਚੁੱਕਿਆ।
ਯਾਨੀ ਕਮਾਲ ਹੀ ਜੇ ਦੇਖੋ ਜੀ, ਲੱਛਣ ਨੁਕਸ ਪੈਰਾਂ 'ਚ ਤੇ ਮੂੰਹ ਧੋਣ ਤੇ ਅਸੀਂ ਲੱਭ ਸਕਦੇ ਹਾਂ, ਹੈ ਨਾ? ਇਹੀ ਜੇ ਡਾਕਟਰੀ ਦਾ ਨਿੱਕਾ ਨਿੱਕੀਆਂ ਚੀਜ਼ਾਂ ਤੋਂ ਕਮਾਲ ਜਿਹੜੀਆਂ ਚੀਜ਼ਾਂ ਲੱਭੀਆਂ ਜਾਂਦੀਆਂ ਨੇ। ਜਿਵੇਂ ਕਹਿੰਦੇ ਸਨ ਨਾ ਪੁਰਾਣੇ ਸਮਿਆਂ ਵਿੱਚ ਹਕੀਮ ਨਬਜ਼ ਦੇਖ ਕੇ ਜਾਂ ਬਾਹਰ ਬੈਠੇ ਤੋਂ ਲੱਭ ਦਿੰਦੇ ਸਨ। ਬਿਲਕੁਲ ਅੱਜ ਅਸੀਂ ਵੀ ਡਾਕਟਰ ਇਸੇ ਹੀ ਤਰ੍ਹਾਂ ਦੇ ਨਿੱਕੇ ਨਿੱਕੇ ਲੱਛਣਾਂ ਤੋਂ, ਬਿਮਾਰੀ ਕਿਤੇ ਹੋਰ ਜੇ ਪਰ ਲੱਭ ਲੈਂਦੇ ਹਾਂ।
ਇੱਕ ਹੋਰ ਲੱਛਣ ਜਿਵੇਂ ਕਹਿ ਦਿੰਦੇ ਆ ਕਿ ਜੀ ਮਰੀਜ਼ ਕਹਿੰਦਾ ਜੀ ਦੇਖੋ, ਨਾ ਤਾਂ ਮੈਂ ਨਸ਼ਾ ਕਰਦਾ, ਨਾ ਮੈਂ ਸ਼ਰਾਬ ਪੀਂਦਾ, ਸਵੇਰੇ ਤਾਂ ਜੀ ਮੈਂ ਵਧੀਆ ਚੱਲਦਾ, ਜਿਵੇਂ ਹੀ ਸ਼ਾਮ ਜੀ ਹੁੰਦਾ, ਥੋੜਾ ਜਿਹਾ ਹਨੇਰਾ ਹੁੰਦਾ ਨਾ, ਮੈਨੂੰ ਸਾਰੇ ਕਹਿਣ ਲੱਗ ਜਾਂਦੇ, ਤੂੰ ਸ਼ਰਾਬੀਆਂ ਵਾਂਗ ਕਿਉਂ ਤੁਰਦਾ? ਇਹ ਵੀ ਇੱਕ ਨਿਊਰੋਪੈਥੀ ਦਾ ਸਾਈਨ ਹੈ।
ਬਿਲਕੁਲ। ਸੋ ਸਮਝ ਲਓ ਕਿ ਹਮੇਸ਼ਾ ਹੀ ਹਰ ਸ਼ੱਕਰ ਰੋਗੀ ਸ਼ਰਾਬ ਨਹੀਂ ਜੇ ਪੀ ਰਿਹਾ, ਜੇ ਉਹ ਥੋੜਾ ਜਿਹਾ ਝੂਮ ਕੇ ਤੁਰ ਰਿਹਾ ਜੇ, ਉਹਦੀਆਂ ਨਸਾਂ 'ਚ ਨੁਕਸ ਹੋ ਰਿਹਾ।
ਨਸਾਂ 'ਚ ਨੁਕਸ ਹੈ ਤੇ ਇਹ ਪੈਰਾਂ ਤੋਂ ਸ਼ੁਰੂ ਹੋ ਕੇ ਜਦੋਂ ਗੋਡਿਆਂ ਤੱਕ ਪਹੁੰਚਦਾ, ਫਿਰ ਇਹ ਹੱਥਾਂ ਸ਼ੁਰੂ ਹੋ ਜਾਂਦਾ। ਸੋ ਹੱਥਾਂ 'ਚ ਵੱਧਦਾ ਵੱਧਦਾ ਉਹਦਾ ਨੁਕਸਾਨ ਕੀ ਹੁੰਦਾ ਹੈ ਕਿ ਜਦੋਂ ਗਰਮ ਸਰਦੀਆਂ ਨੇ, ਹੀਟਰ ਦੇ ਕੋਲ ਰੱਖ ਕੇ ਪੈਰ ਗਰਮ ਕੀਤੇ ਤੇ ਉਹ ਬਰਨਸ ਹੋ ਜਾਂਦੇ, ਸੜ ਜਾਂਦੇ ਆ, ਮਰੀਜ਼ ਨੂੰ ਪਤਾ ਹੀ ਨਹੀਂ ਲੱਗਦਾ।
ਕਮਾਲ।
ਇਸੇ ਤਰੀਕੇ ਸਰਦੀਆਂ ਦੇ ਵਿੱਚ ਠੰਡ ਲੱਗਣ ਕਰਕੇ ਉਹ ਨੀਲੇ ਪੈ ਜਾਂਦੇ ਨੇ। ਫਿਰ ਮਾੜੀ ਜੀ ਕੋਈ ਸੱਟ ਵੱਜੀ, ਉਹ ਵੀ ਪਤਾ ਨਾ ਲੱਗੀ ਤੇ ਸ਼ੂਗਰ ਵੱਧ ਹੋ ਗਈ, ਉੱਥੇ ਅਲਸਰ ਬਣ ਗਿਆ, ਜਿਹਨੂੰ ਅਸੀਂ ਕਹਿੰਦੇ ਹਾਂ ਡਾਇਬਟਿਕ ਫੁੱਟ। ਤੇ ਮੈਂ ਇਹ ਸਾਰਿਆਂ ਨੂੰ ਦੱਸ ਦਿਆਂ ਕਿ ਐਕਸੀਡੈਂਟ ਤੋਂ ਬਾਅਦ ਪੈਰ ਕੱਟੇ ਜਾਣ ਦਾ ਜਾਂ ਲੱਤ ਕੱਟੇ ਜਾਣ ਦਾ ਨੰਬਰ 1 ਕਾਰਨ ਸ਼ੂਗਰ ਹੈ। ਸੋ ਜੇ ਆਪਣਾ ਐਕਸੀਡੈਂਟ ਨਹੀਂ ਹੋਇਆ ਤੇ ਸ਼ੂਗਰ ਕਰਕੇ ਪੈਰ ਤੇ ਲੱਤ ਕੱਟੇ ਜਾਣ ਦਾ ਨੰਬਰ 1 ਕਾਰਨ ਹੈ। ਸੋ ਸਭ ਸਮਝ ਸਕਦੇ ਨੇ ਕਿ ਇਹ ਕਿੰਨਾ ਜ਼ਰੂਰੀ ਹੈ ਕਿ ਨਿਊਰੋਪੈਥੀ ਨੂੰ ਪਛਾਣਿਆ ਜਾਏ ਤੇ ਇਸ ਨੂੰ ਵੇਲੇ ਸਿਰ ਪਛਾਣਿਆ ਜਾਏ।
ਵੇਲੇ ਸਿਰ
ਬਿਲਕੁਲ, ਇਹ ਵਰਡ ਤੁਸੀਂ ਬਹੁਤ ਸਹੀ ਬੋਲਿਆ।
ਸੋ ਮੇਰਾ ਖਿਆਲ ਹੈ ਕਿ ਜੇ ਤੁਸੀਂ ਥੋੜਾ ਜਿਹਾ ਪੈਰਾਂ ਨੂੰ ਕਿਸ ਤਰੀਕੇ ਉਹ ਸੰਭਾਲਣ, ਆਪਣਾ ਖਿਆਲ ਕਰਨ, ਜੇ ਉਹਦੇ ਬਾਰੇ ਦੱਸ ਦਈਏ, ਕਿਉਂਕਿ ਆਪਾਂ ਇਹ ਸੀਰੀਜ਼ ਸ਼ੁਰੂ ਕਰ ਰਹੇ ਹਾਂ ਸ਼ੱਕਰ ਰੋਗੀਆਂ ਲਈ। ਅਸੀਂ ਹਰ ਵਾਰ ਇੱਕ ਨਵੇਂ ਵਿਸ਼ੇ ਨੂੰ ਲੈ ਕੇ ਕਿਵੇਂ ਉਸ ਤੋਂ ਬਚਾਅ ਕਰ ਸਕਦੇ ਹੋ, ਕਿਵੇਂ ਸੌਖੇ ਸੌਖੇ ਨੁਸਖੇ ਨੇ। ਸੋ ਪਹਿਲਾਂ ਆਪਾਂ ਜੇ ਪੈਰਾਂ ਤੇ ਹੀ ਧਿਆਨ ਕਰੀਏ, ਕਿਉਂਕਿ ਦੇਖੋ ਬਗੈਰ ਪੈਰਾਂ ਦੇ ਰੱਬ ਨਾ ਕਰੇ ਕਿਸੇ ਨੂੰ ਵੀ ਇਸ ਹਾਲ ਵਿੱਚ ਤੁਰਨਾ ਪਵੇ, ਪਰ ਜੇ ਅਸੀਂ ਪਹਿਲਾਂ ਹੀ ਬਚਾਅ ਕਰ ਸਕਦੇ ਹੋਈਏ ਤਾਂ ਜ਼ਰੂਰ ਅਸੀਂ ਸੋਚਾਂਗੇ ਸਾਡਾ ਅੱਜ ਦਾ ਪ੍ਰੋਗਰਾਮ ਸਫਲ ਹੋ ਗਿਆ। ਸੋ ਥੋੜਾ ਜਿਹਾ ਦੱਸਿਓ ਕਿ ਪੈਰ ਕਿਵੇਂ ਕੋਈ ਵੀ ਸ਼ੱਕਰ ਰੋਗੀ ਆਪਣਾ ਲੰਮੇ ਸਮੇਂ ਤੱਕ ਤੰਦਰੁਸਤ ਰੱਖ ਸਕਦੇ ਨੇ।
ਸੋ ਪੈਰ ਆਪਣੇ ਠੀਕ ਰੱਖਣ ਲਈ ਸਭ ਤੋਂ ਪਹਿਲਾਂ ਜ਼ਰੂਰੀ ਹੈ ਕਿ ਉਹਨਾਂ ਨੂੰ ਰੋਜ਼ ਆਪਣੇ ਪੈਰਾਂ ਨੂੰ ਵੱਲ ਬਹੁਤ ਧਿਆਨ ਦਿਓ। ਕੀ ਧਿਆਨ ਦੇਣਾ? ਨਹਾਉਣ ਤੋਂ ਬਾਅਦ ਬੈਠ ਕੇ ਤੌਲੀਏ ਦੇ ਨਾਲ ਚੰਗੀ ਤਰ੍ਹਾਂ ਪੂੰਝਣੇ ਨੇ, ਪੈਰ ਗਿੱਲੇ ਨਹੀਂ ਹੋਣੇ ਚਾਹੀਦੇ। ਖਾਸ
ਯਾਨੀ ਜਿੰਨੀ ਖੂਬਸੂਰਤੀ ਅਸੀਂ ਚਿਹਰੇ ਤੇ ਟਾਈਮ ਮੇਕਅਪ ਤੇ ਲਾਣਾ ਜੇ, ਓਨਾ ਹੀ ਮੇਕਅਪ ਪੈਰਾਂ ਤੇ ਲਾਣਾ ਪੈਣਾ। ਸੋ ਖੂਬਸੂਰਤੀ ਨਾਲ ਪਹਿਲਾਂ ਤਾਂ ਪੂੰਝੋ ਪਿਆਰ ਮੁਹੱਬਤ ਨਾਲ, ਫੇਰ
ਖਾਸ ਕਰ ਉਂਗਲਾਂ ਦੇ ਵਿਚਕਾਰ ਦੇਖੋ ਚੰਗੀ ਤਰ੍ਹਾਂ, ਇਹਨੂੰ ਇੰਸਪੈਕਟ ਕਰੋ ਵੀ ਇਹ ਕੋਈ ਗਿੱਲਾ, ਕੋਈ ਅਲਸਰ, ਕਿੱਥੇ ਕੋਈ ਉੱਲੀ ਤਾਂ ਨਹੀਂ ਲੱਗੀ ਹੋਈ। ਪੂੰਝ ਲਿਆ, ਥੋੜਾ ਜਿਹਾ ਪਾਊਡਰ ਲਾ ਲਿਆ ਤਾਂ ਕਿ ਇਹ
ਥੋੜਾ ਦੱਸੋ, ਹਮੇਸ਼ਾ ਦਵਾਈ ਵਾਲਾ ਪਾਊਡਰ ਜਾਂ ਕੋਈ ਆਮ ਪਾਊਡਰ?
ਆਮ ਪਾਊਡਰ ਵੀ
ਟੈਲਕਮ ਪਾਊਡਰ ਕੋਈ ਵੀ ਵਰਤ ਸਕਦੇ ਆ ਤਾਂ ਕਿ ਉਹ ਡਰਾਈ ਰਹਿਣ।
ਡਰਾਈ ਰਹਿਣ। ਨਹੁੰ ਦੇਖੋ ਆਪਣੇ, ਜੇ ਨਹੁੰ ਅੰਦਰ ਨੂੰ ਵੜ ਰਹੇ ਨੇ, ਵਧੇ ਹੋਣ ਨਾ ਹੋਣ, ਤੇ ਨਹੁੰ ਚੰਗੀ ਤਰ੍ਹਾਂ ਕੱਟ ਕੇ ਰੱਖਣੇ ਨੇ ਵੀ ਅੰਦਰ ਨਾ ਵੜਨ।
ਯਾਨੀ ਗੋਲਾਈ 'ਚ ਸੋਹਣੇ ਤਰੀਕੇ, ਕੋਨਿਆਂ 'ਚ ਨਾ।
ਕੋਨੇ ਖਾਸ ਕਰ। ਤੇ ਖਿਆਲ ਇਹ ਰੱਖਣਾ ਹੈ ਕਿ ਕਿਉਂਕਿ ਸ਼ੂਗਰ ਦੇ ਮਰੀਜ਼ ਦੀ ਕਈ ਵਾਰ ਨਜ਼ਰ ਵੀ ਫਰਕ ਪੈ ਜਾਂਦੀ ਹੈ, ਸੋ ਆਪ ਨਾ ਕੋਸ਼ਿਸ਼ ਕਰੋ, ਆਪਣੇ ਪਾਰਟਨਰ ਨੂੰ ਕਹੋ ਕਿ ਨੇਲਸ ਮੇਰੇ ਵਧੀਆ ਤਰੀਕੇ ਨਾਲ ਕੱਟ ਦੇਣ।
ਸੋ ਅਮਾਨ, ਯਾਨੀ ਇਹ ਕਹੋ ਕਿ ਮੈਂ ਤੁਹਾਡੇ ਲਈ ਖੂਬਸੂਰਤ ਅਦਰਕ ਵਾਲੀ ਚਾਹ ਬਣਾ ਕੇ ਲਿਆਈ, ਤੁਹਾਡੇ ਪੈਰ ਦੇ ਨਹੁੰ ਕੱਟੇ, ਤੇ ਹੁਣ ਤੁਸੀਂ ਦੱਸੋ ਜੀ ਮੇਰੇ ਲਈ ਕੀ ਬਣਾ ਕੇ ਲਿਆ ਰਹੇ ਹੋ। ਸੋ ਉਹਨੂੰ ਬਦੋ ਬਦੀ ਦੇਖੋ ਸਬਜ਼ੀ ਕੱਟ ਕੇ ਖੂਬਸੂਰਤ ਜੀ ਸਬਜ਼ੀ ਬਣਾ ਕੇ ਦੇਣੀ ਪੈਣੀ ਜੀ।
ਬਿਲਕੁਲ, ਤੇ ਆਲੂ ਮੇਥੀ ਦੀ ਸਬਜ਼ੀ ਨਾਲ ਲੱਗ ਗਈ ਡਿਊਟੀ, ਕਿਉਂਕਿ ਮੇਥੀ ਦਾ ਫਾਇਦਾ ਤਾਂ ਸ਼ੂਗਰ ਦੇ ਮਰੀਜ਼ ਨੂੰ ਵੀ ਹੈ।
ਸੋ ਨਹੁੰ ਕਟਵਾਓ ਤੇ ਨਾਲ ਦੀ ਨਾਲ ਵਾਪਸ ਕੁਛ ਨਾ ਕੁਛ ਬਣਾ ਕੇ ਦਿਓ।
ਫਿਰ ਦੂਸਰੀ ਪ੍ਰੀਕਾਸ਼ਨ ਜਿਹੜੇ ਮੈਂ ਹਰ ਕਿਸੇ ਨੂੰ ਕਹਾਂਗਾ ਕਿ ਕਦੇ ਵੀ ਨੰਗੇ ਪੈਰ ਸ਼ੂਗਰ ਦੇ ਮਰੀਜ਼ ਨੂੰ ਨਹੀਂ ਚੱਲਣਾ।
ਅਸੀਂ ਸੁਣਦੇ ਹਾਂ ਕਿ ਆਮ ਤੌਰ ਤੇ ਇਹ ਕਹਿੰਦੇ ਨੇ ਕਿ ਤੁਸੀਂ ਨੰਗੇ ਪੈਰ ਘਾਹ ਤੇ ਚੱਲੋ, ਸ਼ੂਗਰ ਨੂੰ ਫਰਕ ਪੈ ਜਾਏਗਾ। ਇਹ ਕਾਫੀ ਆਮ ਤੌਰ ਤੇ ਲੋਕ ਦੱਸਦੇ ਨੇ, ਥੋੜਾ ਜਿਹਾ ਉਹਦੇ ਬਾਰੇ ਵੀ ਦੱਸ ਦਿਓ।
ਬਿਲਕੁਲ, ਇਹ ਬਿਲਕੁਲ ਹੀ ਕਿਸੇ ਤਰੀਕੇ ਨਾਲ ਐਡਵਾਈਜ਼ੇਬਲ ਨਹੀਂ ਹੈ। ਤੁਸੀਂ ਚੱਪਲਾਂ ਪਾ ਕੇ ਤੁਰੋ ਤੇ ਮੈਂ ਕਹਾਂਗਾ ਜੇ ਤੁਸੀਂ ਸੈਰ ਕਰਨੀ ਹੈ, ਜਿਹੜੀ ਹਰ ਇੱਕ ਨੂੰ ਕਰਨੀ ਚਾਹੀਦੀ ਹੈ ਤੇ ਸ਼ੂਗਰ ਦੇ ਮਰੀਜ਼ ਨੂੰ ਖਾਸ ਕਰ, ਉਹ well fitting boots, sport shoes ਜਿਹੜੇ ਲੇਸਿਸ ਵਾਲੇ ਹੋਣ, ਤਸਮੇ ਵਾਲੇ, ਐਵੇਂ ਵਾਲੇ ਜਿਹੜੇ ਅੱਜ ਕੱਲ੍ਹ ਚੱਲਦੇ ਨੇ ਨਾ, ਉਹਨਾਂ 'ਚ ਬੜਾ ਰਿਸਕ ਹੁੰਦਾ ਕਿ ਫਿਸਲ ਜਾਣਾ। ਜਰਾਬਾਂ ਪਾਣੀਆਂ ਨੇ, ਇੱਕੋ ਹੀ ਬੂਟ ਨਹੀਂ ਰੱਖਣੇ, ਘੱਟੋ ਘੱਟ 2-3 ਪੇਅਰ ਹੋਣੇ ਚਾਹੀਦੇ ਨੇ। ਨੰਗੇ ਪੈਰ ਕਦੇ ਨਹੀਂ ਤੁਰਨਾ, ਜਰਾਬਾਂ ਪਾਣੀਆਂ ਨੇ। ਤੇ ਜੇ ਪੰਜਾਬੀ ਜੁੱਤੀ ਪਾਈ ਹੈ ਤੇ ਪੱਕਾ ਹੈ ਕਿ ਤੁਹਾਡੇ ਪੈਰ ਦੇ ਵਿੱਚ ਉਹ ਨੁਕਸਾਨ ਹੋਣਾ ਹੀ ਹੋਣਾ ਹੈ।
ਸੋ ਬਾਈ ਜੀ, ਪੰਜਾਬੀ ਜੁੱਤੀ ਛੱਡ ਕੇ ਮਹਿੰਗੇ ਜੁੱਤੇ, ਉਹ ਵੀ ਤਿੰਨ ਤਾਂ ਕਹਿ ਦਿੱਤੇ ਨੇ ਡਾਕਟਰ ਸਾਹਿਬ ਨੇ, ਤੁਹਾਨੂੰ ਉਹਦੇ ਲਈ ਕੋਈ ਇਜਾਜ਼ਤ ਲੈਣ ਦੀ ਲੋੜ ਨਹੀਂ। ਸੋ ਆਲਟਰਨੇਟ ਤਿੰਨ ਪਾਓ, ਉਹਦੇ ਨਾਲ ਜ਼ਾਹਰ ਹੈ ਕਿ ਜਰਾਬਾਂ ਵੀ ਖੂਬਸੂਰਤ ਵੱਖੋ ਵੱਖ ਰੋਜ਼ ਦੀਆਂ ਹੋਣੀਆਂ ਜੇ। ਸੋ ਥੋੜਾ ਜਿਹਾ ਖਰਚਾ ਤੁਸੀਂ ਵਧਾ ਦਿੱਤਾ, ਪਰ ਇੰਨਾ ਕੁ ਖਰਚਾ ਸਾਡੇ ਖੂਬਸੂਰਤ ਪੈਰਾਂ ਲਈ ਕੀਤਾ ਜਾ ਸਕਦਾ ਹੈ।
ਤੇ ਕੁਝ ਦਵਾਈਆਂ ਵੀ ਦਾ ਖਿਆਲ ਰੱਖੀਏ।
ਜ਼ਰੂਰ, ਕਿਹੜੀਆਂ?
ਬਿਲਕੁਲ, ਖਾਸ ਕਰ ਜਿਵੇਂ ਜੇ ਸ਼ੂਗਰ ਪੈਰ ਦੀ ਹੋ ਗਿਆ ਤਕਲੀਫ ਤੇ SGLT2 ਇੱਕ ਜਿਹੜਾ ਗਰੁੱਪ ਹੈ, ਕੈਨਾਗਲਿਫਲੋਜ਼ਿਨ ਤੇ ਡਾਪਾ, ਇਹ ਦਵਾਈ ਨਹੀਂ ਦਿੱਤੀ ਜਾ ਸਕਦੀ। ਪਰ ਨਾਲ ਦੀ ਨਾਲ ਜ਼ਰੂਰੀ ਹੈ ਸਮੋਕਿੰਗ ਨਹੀਂ ਕਰਨੀ, ਕੋਲੇਸਟ੍ਰੋਲ ਦਾ ਖਿਆਲ ਰੱਖਣਾ ਹੈ, ਰੈਗੂਲਰ ਸੈਰ ਕਰਨੀ ਹੈ ਤੇ ਸ਼ੂਗਰ ਕੰਟਰੋਲ ਕਰਨੀ ਹੈ, ਇਹ ਪੱਕਾ ਚੀਜ਼ ਹੈ।
ਤੇ ਅਗਲਾ ਫਿਰ ਆਪਾਂ, ਮੇਰਾ ਖਿਆਲ ਹੈ, ਬਾਕੀ ਜਿਹੜੀਆਂ ਕੰਪਲਿਕੇਸ਼ਨਸ ਦੀ ਅੱਗੋਂ ਫਿਰ ਤੁਹਾਡੇ ਨਾਲ ਸਾਂਝ ਗੰਢਾਂਗੇ। ਸੋ ਉਦੋਂ ਤੱਕ ਸਾਡੀ ਹਮੇਸ਼ਾ ਵਾਂਗ ਤੁਹਾਨੂੰ ਇੱਕੋ ਹੀ ਸਾਡੀ ਦੁਆ ਜੇ, ਖੁਸ਼ ਰਹੋ, ਆਬਾਦ ਤੰਦਰੁਸਤ ਰਹੋ ਤੇ ਮੁਸਕਰਾਉਂਦੇ ਰਹੋ ਤੇ ਇੱਕ ਛੋਟੀ ਜਿਹੀ ਮੁਸਕਾਨ ਸਾਡੇ ਨਾਲ ਸਾਂਝੀ ਕਰ ਲਿਆ ਕਰੋ।
ਆਬਾਦ ਰਹੋ,
ਕਦੇ ਕਦਾਈ ਕੋਈ ਚੁਟਕਲਾ, ਕਦੇ ਕਦਾਈ ਕੋਈ ਹੱਲਾਸ਼ੇਰੀ। ਅਸੀਂ ਇਸੇ ਤਰ੍ਹਾਂ ਤੁਹਾਨੂੰ ਜੁੜਦੇ ਰਵਾਂਗੇ। ਬਹੁਤ ਧੰਨਵਾਦ।